ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਧਾਨ ਸਭਾ ਦੇ ਵਿੱਚ ਜਿਹੜੇ ਇੱਕ ਸੌ ਸਤਾਰਾਂ ਐਮਐਲਏ ਤਨਖਾਹੀ ਸਾਡੇ ਸਾਡੇ ਹਲਕਿਆਂ ਤੇ ਸਾਡੀ ਤਨਖਾਹਾਂ ਤੇ ਪਲਣ ਵਾਲੇ, ਇਹ ਜਿਹੜੇ ਵਿਧਾਨ ਸਭਾ ਦੇ ਵਿੱਚ ਬਹਿ ਕੇ ਰੌਲਾ ਪਾ ਰਹੇ ਆ, ਪਾਣੀ ਦੀ ਗੱਲ ਕਰ ਰਹੇ ਆ, ਤਾਂ ਗੱਲ ਕੀ ਚੱਲ ਰਹੀ ਆ ਕਿ ਪ੍ਰਤਾਪ ਬਾਜਵੇ ਦਾ ਬਿਆਨ ਸੁਣਿਆ ਸੀ ਕਿ ਅਸੀਂ ਭਗਵੰਤ ਮਾਨ ਦੇ ਨਾਲ ਆ ਪਾਣੀ ਦੇ ਮਸਲੇ ਤੇ। ਤਾਂ ਜਿਹੜੀ ਦੂਜੀ ਭਗਵੰਤ ਮਾਨ ਦੀ ਸਰਕਾਰ ਦੇ ਬੰਦੇ ਆ, ਉਹ ਉੱਠ ਕੇ ਰੌਲਾ ਪਾ ਰਹੇ ਆ। ਤੇ ਭਗਵੰਤ ਮਾਨ ਦਾ ਪਹਿਲੇ ਦਿਨੋਂ ਕੰਮ ਆ ਮਿਹਣੇ ਮਾਰਨ ਦਾ। ਤਾਂ ਭਗਵੰਤ ਮਾਨ ਇਹ ਕਹਿ ਰਿਹਾ ਕਿ ਅੱਜ ਬੋਲੋ, ਪਾਣੀ ਤਾਂ ਤੁਸੀਂ ਦਿੱਤੇ ਆ, ਪਾਣੀ ਦੇ ਨਾਲ ਤੇ ਪੰਜਾਬ ਦੇ ਪਤਾ ਨਹੀਂ ਜਿਹੜੇ ਕਹਿ ਲਓ ਖੂਨ ਦੇ ਨਾਲ ਤੁਹਾਡੇ ਹੱਥ ਰੰਗੇ ਹੋਏ ਆ। ਬਿਲਕੁਲ ਉਹਨਾਂ ਦੇ ਹੱਥ ਰੰਗੇ ਹੋਏ ਆ ਜਨਾਬ, ਜਿਵੇਂ ਤੁਸੀਂ ਕਹਿ ਰਹੇ ਆ, ਇਹ ਕੋਈ ਗੱਲ ਝੂਠ ਨਹੀਂ ਗੀ। ਜਿਵੇਂ ਕਾਂਗਰਸੀ ਕਾਂਗਰਸੀਆਂ ਦੇ ਵਿੱਚ ਜਿਹੜੇ ਆ ਪੰਜਾਬ ਤੇ ਪੋਸਟਾਂ, ਜਿਵੇਂ ਇਹ ਗੋਲੇ ਆ ਕਾਂਗਰਸ ਦੇ, ਉਸੇ ਤਰ੍ਹਾਂ ਭਾਈ ਸਾਹਿਬ ਤੂੰ ਗੋਲਾ, ਜਿਵੇਂ ਤੂੰ ਗੋਲਾ ਉਸੇ ਤਰ੍ਹਾਂ ਇਹ ਗੋਲੇ ਆ। ਤੇ ਜਿਹੜੇ ਗੋਲੇ ਹੁੰਦੇ ਆ ਉਹ ਕਦੇ ਮਾਲਕਾਂ ਨੂੰ ਅੱਖਾਂ ਨਹੀਂ ਵਿਖਾਉਂਦੇ ਹੁੰਦੇ। ਜਿਵੇਂ ਤੂੰ ਕੇਜਰੀਵਾਲ ਨੂੰ ਅੱਖ ਨਹੀਂ ਵਿਖਾ ਸਕਦਾ, ਜਿਵੇਂ ਪ੍ਰਤਾਪ ਬਾਜਵੇ ਨੂੰ ਆਂਦਾ ਸੀ ਅੱਖਾਂ 'ਚ ਅੱਖਾਂ ਪਾਓ, ਕਿਤੇ ਕੇਜਰੀਵਾਲ ਨੂੰ ਕਹਿ ਕੇ ਵਿਖਾ ਦੇਵੇਂ ਕਿ ਅੱਖਾਂ 'ਚ ਅੱਖਾਂ ਪਾ। ਅੱਜ ਤੇਰਾ ਕੇਜਰੀਵਾਲ ਇਹ ਕਹਿ ਰਿਹਾ ਕਿ ਪਾਣੀ ਤੇ ਸਾਰਿਆਂ ਦਾ ਹੱਕ ਆ। ਜੇ ਪਾਣੀ ਦੀ ਰਾਜਨੀਤੀ ਚਲਾ ਰਹੇ ਆ ਤੁਸੀਂ, ਤਾਂ ਫਿਰ ਮੈਂ ਤੁਹਾਨੂੰ ਇਹ ਕਹਿਣਾ ਕਿ ਤੇਰੇ ਕੇਜਰੀਵਾਲ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿ ਕਿ ਕਿਉਂ ਪੰਜਾਬ ਦੇ ਮਸਲੇ ਤੇ ਬੋਲਦਾ। ਰਾਘਵ ਚੱਢਾ, ਜਿਹਨੂੰ ਪੰਜਾਬ ਦੇ ਲੋਕ ਜਾਣਦੇ ਨਹੀਂ ਸੀਗੇ, ਅੱਜ ਕੱਲ ਸਾਨੂੰ ਲੱਭਦਾ ਵੀ ਨਹੀਂ ਵੀ ਹੈ ਕਿੱਥੇ ਆ, ਕਹੇ ਅੱਜ ਉਹਨਾਂ ਨੂੰ ਕੀ ਕਹਿਣਾ। ਯਾਰ ਕੀ ਤੁਸੀਂ ਮਸਲੇ ਛੇੜੀ ਖੜੇ ਆ, ਪਾਣੀ ਦੇ ਮਸਲੇ ਛੇੜੀ ਖੜੇ ਆ, ਵਿਧਾਨ ਸਭਾ 'ਚ ਛੇੜਨੇ ਆ ਉੱਥੇ? ਇਸ ਟਾਈਮ ਕਾਂਗਰਸੀਆਂ ਦਾ ਹੱਕ ਸੀ ਤੁਹਾਡੇ ਨਾਲ ਖੜਨ ਦਾ, ਤੇ ਤੁਸੀਂ ਉਹਨਾਂ ਨੂੰ ਕਹਿ ਰਹੇ ਆ ਤੁਹਾਡਾ ਇੱਕ ਭਰਾ ਤਾਂ ਬੀਜੇਪੀ ਦੇ ਵਿੱਚ ਝੋਲੀ ਵੜਿਆ ਪਿਆ, ਪਾਣੀ ਦਾ ਰਾਖਾ ਫਲਾਨਾ ਢਿਉਂਕਾ। ਕੀ ਮੈਨੂੰ ਇੱਕ ਗੱਲ ਦਾ ਜਵਾਬ ਦੇ, ਸੁਨੀਲ ਜਾਖੜ ਬੀਜੇਪੀ 'ਚ ਨਹੀਂ ਸੀਗਾ? ਤੇਰੇ ਨਾਲ ਬਹਿ ਗਿਆ ਕਿ ਦੱਸ, ਇਸ ਗੱਲ ਦਾ ਜਵਾਬ ਦੇ, ਤੇਰੇ ਨਾਲ ਬਹਿ ਗਿਆ ਕਿ ਹੋਰ ਹੁਣ ਤੂੰ ਕੀ ਚਾਹੁੰਦਾ? ਇਹ ਸਿਰਫ ਤੇ ਸਿਰਫ ਤੁਸੀਂ ਲੋਕਾਂ ਨੂੰ ਉਲਝਾ ਰਹੇ ਆ। ਤੇ ਮੈਂ ਤੁਹਾਨੂੰ ਜਿਸ ਦਿਨ ਪਾਣੀ ਦਾ ਮਸਲਾ ਚੱਲਿਆ ਸੀ ਉਸ ਦਿਨ ਵੀ ਇਹੀ ਕਿਹਾ ਸੀ, ਤੇ ਮੈਂ ਤੁਹਾਨੂੰ ਅੱਜ ਵੀ ਕਹਿਣਾ ਕਿ ਇਹ ਆ ਆ ਐਂ ਕਰਕੇ ਤੁਹਾਡੇ ਤੋਂ ਪਾਣੀ ਲੈ ਕੇ ਜਾਣਗੇ। ਅੱਜ ਦੀ ਅੱਖੀ ਯਾਦ ਰੱਖ ਲਓ, ਤੁਹਾਡੇ ਤੋਂ ਜਿਹੜਾ ਪਾਣੀ ਆ, ਪਾਣੀ ਲੈ ਕੇ ਜਾਣਗੇ, ਥਾਪੀ ਮਾਰ ਕੇ ਲੈ ਕੇ ਜਾਣਗੇ, ਤੁਸੀਂ ਉਹਨਾਂ ਨੂੰ ਰੋਕ ਤੱਕ ਨਹੀਂ ਸਕਦੇ। ਹੈ ਕੀ ਆ ਤੁਹਾਡੇ ਕੋਲ? ਭਗਵੰਤ ਮਾਨ ਨੂੰ ਕੇਜਰੀਵਾਲ ਨੇ ਕਹਿਤਾ ਕਿ ਚੁੱਪ ਚੁੱਪ, ਬੋਲਣਾ ਨਹੀਂ, ਤਾਂ ਭਗਵੰਤ ਮਾਨ ਨੇ ਕਹਿਣਾ ਨਹੀਂ ਨਹੀਂ ਮੈਂ ਬੋਲੂੰਗਾ, ਪੰਜਾਬ ਦਾ ਬੰਦਾ ਮੈਂ। ਉਹਨੇ ਕਹਿਣਾ ਕੋਈ ਗੱਲ ਨਹੀਂ, ਤੂੰ ਬੰਦਾ ਪੰਜਾਬ ਦਾ, ਜਿਹੜੇ ਦੂਜੀ ਪਾਰਟੀ ਦੇ ਵਿੱਚ ਬੈਠੇ ਉਹ ਵੀ ਬੜੇ ਪੰਜਾਬ ਦੇ ਹੀ ਆ, ਉਹਨਾਂ ਚੋਂ ਮੁੱਖ ਮੰਤਰੀ ਕੋਈ ਬਣ ਸਕਦਾ। ਤਾਂ ਭਗਵੰਤ ਮਾਨ ਜਿਵੇਂ ਅਕਸਰ ਕੱਛਾਂ 'ਚ ਹੱਥ ਲੈ ਕੇ ਤੇ ਐਂ ਕਰਕੇ ਬਹਿੰਦਾ ਹੁੰਦਾ, ਕੋਈ ਗੱਲ ਨਹੀਂ ਜੀ, ਉਵੇਂ ਕੰਮ ਚੱਲ ਪੈਣਾ। ਤਾਂ ਜੇਕਰ ਕਾਂਗਰਸੀ ਬਾਹਲੇ ਬੁੜਕਣ ਲੱਗ ਗਏ ਪਾਣੀ ਦੇ ਮਸਲੇ ਤੇ, ਤੇ ਉਧਰੋਂ ਸਿਫਾਰਸ਼ ਪੈ ਗਈ ਰਾਹੁਲ ਗਾਂਧੀ ਦੀ, ਪ੍ਰਿਯੰਕਾ ਗਾਂਧੀ ਦੀ, ਤਾਂ ਉਹਨਾਂ ਨੇ ਵੀ ਚੁੱਪ ਹੋ ਜਾਣਾ। ਇਸ ਕਰਕੇ ਭਰਾਵੋ, ਤੁਸੀਂ ਇੱਕ ਜਿਵੇਂ ਇੱਕ ਸਕੂਲ ਦੇ ਵਿੱਚ ਟੀਚਰ ਪ੍ਰਿੰਸੀਪਲ ਦਾ ਕਹਿਣਾ ਮੰਨਦਾ, ਪ੍ਰਿੰਸੀਪਲ ਡੀਓ ਡਿਪਟੀ ਡੀਓ ਦਾ ਕਹਿਣਾ ਮੰਨਦਾ, ਡਿਪਟੀ ਡੀਓ ਸਿੱਖਿਆ ਸਕੱਤਰ ਦਾ ਕਹਿਣਾ ਮੰਨਦਾ ਤੇ ਸਿੱਖਿਆ ਸਕੱਤਰ ਸਿੱਖਿਆ ਮੰਤਰੀ ਦਾ ਕਹਿਣਾ ਮੰਨਦਾ। ਜੇ ਝੂਠ ਆ ਮੈਨੂੰ ਦੱਸ ਦਿਓ। ਚਲੋ ਮੈਂ ਦੂਜੀ ਉਦਾਹਰਨ ਲੈ ਲੈਣਾ। ਇੱਕ ਏਐਸਆਈ ਐਸਐਚਓ ਦਾ ਕਹਿਣਾ ਮੰਨਦਾ, ਐਸਐਚਓ ਡੀਐਸਪੀ ਦਾ ਕਹਿਣਾ ਮੰਨਦਾ, ਡੀਐਸਪੀ ਐਸਐਸਪੀ ਦਾ ਕਹਿਣਾ ਮੰਨਦਾ, ਐਸਐਸਪੀ ਆਪਦੇ ਰੇਂਜ ਵਾਲੇ ਦਾ ਕਹਿਣਾ ਮੰਨਦਾ, ਤੇ ਇਹ ਸਾਰੇ ਇਕੱਠੇ ਹੋ ਕੇ ਸਾਰੇ ਡੀਜੀਪੀ ਸਾਹਿਬ ਦਾ ਕਹਿਣਾ ਮੰਨਦੇ। ਜੇ ਝੂਠ ਹੈ ਮੈਨੂੰ ਦੱਸ ਦਿਓ। ਉਸੇ ਤਰ੍ਹਾਂ ਜਨਾਬ ਤੁਹਾਡੇ ਕੋਲ ਪਾਵਰ ਹੈ ਨਹੀਂਗੀ ਕਿ ਤੁਸੀਂ ਪੰਜਾਬ ਵਾਸਤੇ ਬੜਕ ਮਾਰਦੇ ਹੋ। ਹੁਣ ਸਿਰਫ ਤੇ ਸਿਰਫ ਤੁਸੀਂ ਰਲ ਮਿਲ ਕੇ ਸਾਨੂੰ ਜਾਗਦਿਆਂ ਨੂੰ ਪਾਣੀਏ ਪਾ ਰਹੇ ਆ ਮੰਜੇ ਦੇ। ਉਹ ਸੁੱਤੇ ਪਏ ਦੇ ਚੱਕ ਕੇ ਭਾਈ ਮੰਜੇ ਦੇ ਪਾਸੇ ਪਾਇਆ ਜਾ ਸਕਦਾ, ਜਾਗਦਿਆਂ ਨੂੰ ਕਦੇ ਪਾਣੀ ਨਹੀਂ ਪਾਇਆ ਜਾ ਸਕਦਾ। ਤੁਸੀਂ ਸਾਨੂੰ ਜਾਗਦਿਆਂ ਨੂੰ ਪਾਣੀਏ ਪਾਈ ਜਾਂਦੇ ਆ। ਮੈਂ ਫੇਰ ਤੋਂ ਆਣਾ, ਜੇ ਵਾਕਈ ਕਾਂਗਰਸ, ਅਕਾਲੀ ਦਲ, ਝਾੜੂ ਵਾਲੇ ਪੰਜਾਬ ਦੇ ਪਾਣੀ ਨੂੰ ਲੈ ਕੇ ਚਿੰਤਿਤ ਹੋਏ ਪਏ ਆ, ਤਾਂ ਤੁਸੀਂ ਤਿੰਨੇ ਏਕਾ ਕਰਕੇ ਪਾਣੀ ਦੇ ਰਾਖੇ ਬਣੋ। ਪੰਜਾਬ ਦੇ ਲੋਕ ਤੁਹਾਡੇ ਨਾਲ ਖੜਨਗੇ। ਓਏ ਕਿਹੜੇ ਏਕੇ ਦੀ ਗੱਲ ਕਰਦੇ ਆ ਤੁਸੀਂ ਤੇ ਕਿਹੜੇ ਰਾਖੇ ਦੀ ਗੱਲ ਕਰਦੇ ਆ? ਜਿਹੜੀ ਸਰਕਾਰ ਪਾਣੀ ਗੰਦਲਾ ਖੁਦ ਕਰਾ ਰਹੀ ਹੋਵੇ, ਫੈਕਟਰੀਆਂ ਦਾ ਕੈਮੀਕਲ ਬੁੱਢੇ ਦਰਿਆ 'ਚ ਪਵਾ ਰਹੀ ਹੋਵੇ ਔਰ ਲੋਕਾਂ ਨੂੰ ਕੈਂਸਰ, ਗੰਦੀਆਂ ਬਿਮਾਰੀਆਂ ਪਾਣੀ ਦੇ ਵਿੱਚ ਵੰਡੀਆਂ ਜਾ ਰਹੀਆਂ ਹੋਣ, ਪੰਜਾਬ ਦਾ ਪਾਣੀ ਨਹਿਰਾਂ ਦੇ ਵਿੱਚ ਆਉਣ ਵਾਲਾ, ਆਖੇ ਹਰੇ ਹਰੇ ਘਾਹ ਉੱਤੇ ਸੱਪ ਫੂਕਾ ਮਾਰਦਾ, ਭੱਜੋ ਵੇ ਵੀਰੋ ਬਾਪੂ ਕੱਲਾ ਮੱਝਾਂ ਚਾਰਦਾ। ਅੱਜ ਕੱਲ ਕਹਾਵਤ ਜੇ ਅਗਲੀ ਵਾਰੀ ਨਾ ਚੱਲੀ ਨਾ ਇਹ ਕਿ ਹਰੇ ਹਰੇ ਪਾਣੀ ਉੱਤੇ ਸੱਪ ਫੂਕਾ ਮਾਰਦਾ, ਘਾਹ ਨਹੀਂ ਚੱਲਿਆ ਕਰਨਾ ਹੁਣ, ਘਾਹ ਤਾਂ ਫਿੱਕਾ ਰਹਿ ਗਿਆ ਪਾਣੀ ਤੋਂ। ਇੰਨਾ ਤਾਂ ਘਾਹ ਨਹੀਂ ਹਰਾ ਜਿੰਨਾ ਪਾਣੀ ਹਰਾ ਹੋ ਗਿਆ। ਹਰੇ ਹਰੇ ਪਾਣੀ ਉੱਤੇ ਸੱਪ ਫੂਕਾ ਮਾਰਦਾ, ਭੱਜੋ ਵੇ ਭੱਜੋ ਵੀਰੋ। ਭਗਵੰਤ ਮਾਨ ਕੱਲਾ ਡਰਾਮੇਬਾਜ਼ੀਆਂ ਕਰਦਾ, ਕੱਲਾ ਡਰਾਮੇਬਾਜ਼ੀਆਂ ਛੇੜਦਾ, ਕੰਮ ਤੇ ਹੋਇਆ ਪਿਆ। ਮਾਨ ਸਾਹਿਬ, ਲੁਧਿਆਣਾ ਦੀਆਂ ਫੈਕਟਰੀਆਂ ਦਾ ਕਿੰਨੇ ਵਾਰੀ ਰੌਲਾ ਪੈ ਚੁੱਕਿਆ। ਤੁਸੀਂ ਤਿੰਨ ਦਸੰਬਰ ਨੂੰ ਸਾਡੇ ਵਰਗਿਆਂ ਨੂੰ ਰੋਕਣ ਵਾਸਤੇ ਪੁਲਿਸ ਲਾਈ ਸੀ, ਤਾਂ ਤੁਸੀਂ ਕਿਹੜੇ ਪਾਣੀ ਦੀ ਗੱਲ ਕਰਦੇ? ਤੁਸੀਂ ਕਦੋਂ ਪਾਣੀ ਦੇ ਰਾਖੇ ਬਣ ਗਏ? ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ। ਤੁਸੀਂ ਸਾਡੇ ਵਾਸਤੇ ਇੱਕ ਪੁਆਇੰਟ ਤੱਕ ਨਹੀਂ ਸੋਚ ਰਹੇ। ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਸਾਰੇ ਲੋਕਾਂ ਨੂੰ। ਤੁਹਾਨੂੰ ਸਿਕਿਉਰਿਟੀ ਦੇ ਦਿੱਤੀ ਆ, ਤੁਹਾਡੀਆਂ ਤਨਖਾਹਾਂ ਦੇ ਦਿੱਤੀਆਂ, ਤੁਹਾਡੇ ਪਿੱਛੇ ਤੁਸੀਂ ਕੋਈ ਵੀ ਹੁਕਮ ਕਰਦੇ ਆ ਤੁਹਾਨੂੰ ਸਲੂਟ ਵੱਜਦਾ। ਤੁਸੀਂ ਇਹਨਾਂ ਚੀਜ਼ਾਂ 'ਚ ਉਲਝ ਗਏ ਆ।
ਤੁਸੀਂ ਇਹਨਾਂ ਚੀਜ਼ਾਂ 'ਚ ਉਲਝ ਗਏ ਆ। ਜਿਵੇਂ ਕਿਸੇ ਕਾਢੀ ਨੇ ਕਾਢ ਕੱਢੀ ਹੋਈ ਹੋਊਗੀ ਕਿ ਯਾਰ ਤੂੰ ਐਂ ਕਰ, ਅੰਗਰੇਜ਼ਾਂ ਦਾ ਰਾਜ ਆ ਤੇ ਤੂੰ ਕੋਈ ਚੰਗੀ ਪੋਸਟ ਲੈ ਲਾ, ਚੰਗੀ ਪੋਸਟ ਲੈ ਕੇ ਸਾਡੀ ਦੇਸ਼ ਵਾਲਿਆਂ ਦੀ ਗੱਲ ਕਰੀਂ। ਉਹ ਕੰਮ ਇਹ ਹੋ ਗਿਆ ਵੀ ਉਹਨੇ ਚੰਗੀ ਪੋਸਟ ਵੀ ਮਿਲ ਗਈ, ਭਾਰਤ ਦੇ ਲੋਕਾਂ ਨੇ ਕਿਵੇਂ ਨਾ ਕਿਵੇਂ ਕਰਕੇ ਪੋਸਟ ਦੇਤੀ, ਉਹ ਭਾਰਤ ਦੇ ਲੋਕਾਂ ਨੂੰ ਕੁੱਟਣ ਲੱਗ ਗਏ। ਜਾਂ ਫਿਲਮਾਂ ਜਿਹੜੀਆਂ ਆਉਂਦੀਆਂ ਅੰਗਰੇਜ਼ਾਂ ਦੇ, ਉਹ ਬੜੇ ਭਾਰਤੀਆਂ ਨੇ ਭਾਰਤੀ ਕੁੱਟੇ ਆ। ਜਿਹੜੇ ਬੰਦੇ ਦੇਸ਼ ਦੀ ਗੱਲ ਕਰਦੇ ਰਹੇ ਆ, ਪੰਜਾਬ ਦੀ ਗੱਲ ਕਰਦੇ ਰਹੇ ਆ, ਦੇਸ਼ ਦੀ ਗੱਲ ਕਰਨ ਵਾਲਿਆਂ ਨੂੰ ਫਾਂਸੀਆਂ ਮਿਲੀਆਂ, ਕਾਲੇ ਪਾਣੀ ਦੀਆਂ ਸਜ਼ਾ ਮਿਲੀਆਂ। ਉਸੇ ਤਰ੍ਹਾਂ ਜਿਹੜੇ ਪਾਣੀ ਦੀਆਂ ਗੱਲਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਕਰਦੇ ਆ, ਸਾਡੇ ਵਰਗਿਆਂ ਨੂੰ ਤੁਸੀਂ ਜੇਲ੍ਹਾਂ 'ਚ ਤੁੰਨਦੇ ਆ ਤੇ ਤੁਸੀਂ ਬੀਜੇਪੀ ਦੀ ਗੱਲ ਕਰਦੇ ਆ। ਓਏ ਕੁਛ ਨਹੀਂ ਹੋਣਾ ਤੁਹਾਡੇ ਤੋਂ, ਕੱਖ ਨਹੀਂ ਹੋਣਾ। ਉਹ ਤਿੰਨ ਸਟੇਟਾਂ ਦੇ ਇਕੱਠੇ ਹੋ ਗਏ, ਤੁਹਾਥੋਂ ਪੰਜਾਬ ਵਾਲਿਆਂ ਤੋਂ ਇਕੱਠਾ ਨਹੀਂ ਹੋਇਆ ਪਿਆ ਤੇ ਕੀ ਸਾਡਾ ਤੁਸੀਂ ਸਵਾਰ ਦੋਗੇ? ਵੇਖੋ ਬੜੇ ਪੰਜਾਬ ਦੇ ਲੋਕ ਇਹ ਕਹਿਣਗੇ ਤੇਰੀ ਗੱਲ 'ਚ ਕੁਛ ਨਹੀਂ ਨਿਬੜਿਆ। ਤੇ ਨਿਬੜਨ ਨੂੰ ਵੀਰ ਮੈਂ ਕੋਈ ਮਿਸਤਰੀ ਦਾ ਕੰਮ ਨਹੀਂ ਛੇੜਿਆ ਇੱਥੇ ਵੀ ਕੰਧ ਕੱਢੀ ਜਾਂਦਾ, ਤੈਨੂੰ ਮੈਂ ਕੰਮ ਤੈਨੂੰ ਵਾਰ ਗਿਣ ਕੇ ਦੇਵਾਂ ਇੱਥੇ। ਲੱਗੀ ਤੈਨੂੰ ਸਮਝ ਕੇ ਨਹੀਂ ਲੱਗੀ? ਉਹ ਝਾੜੂ ਵਾਲਿਆ ਸੋਹਣੇ ਇੱਧਰ ਧਿਆਨ ਮਾਰ। ਅਸਲ ਵਿੱਚ ਕੀ ਆ ਕਿ ਵਿਧਾਨ ਸਭਾ ਦੇ ਵਿੱਚ ਮਸਲਾ ਆਪਦੇ ਹਲਕਿਆਂ ਦਾ ਚੱਕਣਾ ਹੁੰਦਾ, ਇਹ ਪਾਣੀ ਦਾ ਚੱਕੀ ਜਾਂਦੇ ਆ। ਆ ਮੈਂ ਕਹਿੰਦਾ ਭਰਾਵੋ, ਜਿਵੇਂ ਕਹਿ ਲਓ ਨਾ, ਵਿਧਾਨ ਸਭਾ ਤਿੰਨ ਕਰੋੜ ਲੋਕਾਂ ਦਾ ਭਵਿੱਖ ਆ, ਤਾਂ ਤੁਸੀਂ ਉੱਥੇ ਭਵਿੱਖ ਦੀ ਗੱਲ ਕਰੋ। ਲੜਨ ਵਾਸਤੇ ਤੁਸੀਂ ਫੇਸਬੁੱਕ ਤੇ ਨਹੀਂ ਲੜਦੇ ਯਾਰ, ਸਾਨੂੰ ਸਮਝ ਨਹੀਂ ਆਉਂਦੀ। ਤੁਸੀਂ ਫੇਸਬੁੱਕ ਤੇ ਵੀ ਲੜਦੇ ਆ, ਵਿਧਾਨ ਸਭਾ 'ਚ ਵੀ ਲੜਦੇ ਆ, ਤੁਸੀਂ ਕੋਲੋਂ ਕੋਲ ਹੀ ਬੈਠੇ ਆ, ਕਰੀ ਵੇਖ ਹੀ ਲਓ ਤਮਾਸ਼ਾ ਤੁਹਾਡਾ ਬਣਦਾ ਕੀ ਆ। ਸਾਨੂੰ ਤਾਂ ਤੁਸੀਂ ਜਾਗਦਿਆਂ ਨੂੰ ਪਾਣੀਆਂ ਤਾਂ ਨਾ ਪਾਓ। ਮੈਂ ਕਾਂਗਰਸ, ਅਕਾਲੀ ਦਲ ਤੇ ਝਾੜੂ ਵਾਲਿਆਂ ਨੂੰ ਬੇਨਤੀ ਕਰਦਾ, ਜੇਕਰ ਵਾਕਈ ਪਾਣੀ ਦੇ ਮਸਲੇ ਤੇ ਤੁਸੀਂ ਇਕੱਠੇ ਹੋ ਚੁੱਕੇ ਆ ਤਾਂ ਜਿਹੜਾ ਪਾਣੀ ਦੇ ਆ ਪਾਣੀ ਪੰਜਾਬ ਦੇ ਵਿੱਚ ਗੰਦਾ ਪਾਣੀ ਆ ਰਿਹਾ, ਪਹਿਲੇ ਇਹਦੇ ਵੱਲ ਝਾਤੀ ਮਾਰੋ। ਅਸੀਂ ਤੈਨੂੰ ਕਿਹਾ ਝੋਨੇ ਦੀਆਂ ਮੋਟਰਾਂ ਲਵਾ, ਪਾਣੀ ਨਹਿਰਾਂ ਦਾ ਦੇ। ਸਾਰੇ ਪਾਸੇ ਉਹ ਵੀਰ ਮੇਰੇ ਭਗਵੰਤ ਮਾਨ ਜੀ, ਤੁਸੀਂ ਕੇਜਰੀਵਾਲ ਦੇ ਕਹਿਣੇ ਤੇ ਚੱਲੋਗੇ। ਸਭ ਤੋਂ ਵੱਡੀ ਗੱਲ ਤੇ ਇਹ ਆ, ਕੇਜਰੀਵਾਲ ਦੇ ਕਹਿਣੇ ਦੇ ਵਿੱਚ ਤੈਨੂੰ ਚੱਲਣਾ ਪੈਣਾ, ਤੂੰ ਇੱਕ ਪੁਆਇੰਟ ਤੱਕ ਬਾਹਰ ਨਹੀਂ ਜਾ ਸਕਦਾ ਉਹਦੇ ਤੋਂ। ਇਸ ਕਰਕੇ ਰਹਿਣ ਦੇ, ਛੇੜਨ ਨੂੰ ਦਰਦ ਆ, ਇਹ ਦਰਦ ਸੁਣਾਏ ਨਹੀਂ ਜਾਣੇ। ਦੂਜੀ ਗੱਲ ਗੌਰ ਫਰਮਾਓ ਜੇ ਕਿ ਯਾਦ ਰੱਖੋ ਕਿ ਤੁਸੀਂ ਦੋ ਸਾਲਾਂ ਦੇ ਹੋ, ਆਉਣ ਵਾਲੀ ਸਰਕਾਰ ਪੰਜ ਸਾਲਾਂ ਦੀ ਹੋਊਗੀ, ਇਹੀ ਮਸਲੇ ਚੱਲਦੇ ਰਹਿਣਗੇ। ਤੇ ਜਿਹੜੀ ਵਿਧਾਨ ਸਭਾ, ਉੱਥੇ ਤੁਸੀਂ ਇੱਕ ਦੂਜੇ ਨਾਲ ਲੜੋ ਨਾ। ਕੀ ਸਪੀਕਰ ਨੂੰ ਦੱਸੀ ਜਾਂਦੇ ਆ ਸਪੀਕਰ ਸਾਹਿਬ, ਜਿਵੇਂ ਸਪੀਕਰ ਭੇਜਤਾ ਆ ਸਪੀਕਰ ਕੁਲਤਾਰ ਸਿੰਘ ਸੰਧਵਾਂ, ਸੰਧਵਾਂ ਫਰੀਦਕੋਟ ਕੋਲੇ ਪਿੰਡ ਆ ਕਹਿੰਦੇ ਸੰਧਵਾਂ ਸਾਹਿਬ ਦਾ, ਤੇ ਜਿਵੇਂ ਕੇਂਦਰ ਨੇ ਘੱਲਿਆ ਹੁੰਦਾ ਬੰਦਾ ਵਿੱਚ ਆ ਸੁਣ ਕੇ ਆ ਮੁਸ਼ਕਲਾਂ ਥਾਪੀਆਂ ਮਾਰੀ ਜਾਂਦੇ ਆ, ਮੈਂ ਇੱਥੇ ਪਾੜਤਾ ਜੀ, ਆ ਚੱਕੋ ਮੈਂ ਕਾਪੀ ਪਾੜਤੀ ਇਹਦੀ, ਮੈਂ ਨਹੀਂ ਕਰਦਾ ਕਿ ਕਿੱਡੀ ਯਾਰ। ਮੈਂ ਕਹਿੰਦਾ ਨਾ ਤੁਸੀਂ ਫਿਲਮਾਂ 'ਚ ਜਾਓ, ਕਿੱਧਰ ਬੱਲੇ ਰਾਜਨੀਤੀ 'ਚ ਫਸੇ ਬੈਠੇ ਜਾਂ ਫਿਲਮਾਂ 'ਚ, ਪਰ ਫਿਲਮਾਂ 'ਚ ਤਾਂ ਤੁਸੀਂ ਚੱਲ ਕੇ ਆਏ ਇੱਧਰ, ਇਹ ਕਿਹੜਾ ਸਿਆਪਾ ਛੋਟਾ ਹੈ।
ਸਪੀਕਰ ਪੰਜਾਬ ਦਾ ਹੀ ਆ, ਸਪੀਕਰ ਝਾੜੂ ਦਾ ਹੀ ਆ। ਸਪੀਕਰ ਦੀ ਕੁਰਸੀ ਤੁਸੀਂ ਦਿੱਤੀ ਆ ਉਹਨਾਂ ਨੂੰ, ਕੇਜਰੀਵਾਲ ਸਾਹਿਬ ਨੇ ਕੁਰਸੀ ਬਖਸ਼ੀ ਆ। ਹਾਂ, ਉਹ ਗੱਲ ਵੱਖਰੀ ਕਿ ਪੰਜਾਬ ਦੇ ਲੋਕਾਂ ਨੇ ਚੁਣਿਆ ਹੋਇਆ, ਪਰ ਕੁਰਸੀ ਉੱਥੇ ਕਿਹਨੇ, ਕਿਹੜੀ ਮੰਤਰੀ ਦੀ ਕੁਰਸੀ ਤੇ ਕੌਣ ਬੈਠੂਗਾ, ਕੇਜਰੀਵਾਲ ਵੇਖੂਗਾ। ਉੱਥੇ ਕੋਈ ਵੀ ਕੇਂਦਰ ਦਾ ਬੰਦਾ ਨਹੀਂ ਆਇਆ। ਤਾਂ ਕਿਰਪਾ ਕਰਕੇ ਰੌਲਾ ਪਾਉਣ ਦੀ ਬਜਾਏ ਇੱਕ ਸੌ ਸਤਾਰਾਂ ਐਮਐਲਏ, ਜਦੋਂ ਇੱਕ ਐਮਐਲਏ ਰੈਲੀ ਕਰਦਾ ਨਾ, ਆਜੋ ਜੀ ਅੱਜ ਰੈਲੀ ਕਰਨੀ ਆ, ਤੇ ਇੱਕ ਐਮਐਲਏ ਮਗਰ ਜੇ ਦੋ ਸੌ ਪਿੰਡ ਲੱਗਦਾ ਹਲਕੇ ਨੂੰ, ਜਾਂ ਮੰਨ ਲਓ ਸੌ ਪਿੰਡ ਲੱਗਦਾ, ਤਾਂ ਉਹਦੇ ਮਗਰ ਦੋ ਸੌ ਬੱਸ ਆਉਂਦੀ ਆ। ਤੇ ਅੱਜ ਇੱਕ ਸੌ ਸਤਾਰਾਂ ਐਮਐਲਏ, ਦੋ ਦੋ ਸੌ ਬੱਸਾਂ ਮੰਗਵਾਓ, ਬੈਠੋ ਕਿੱਥੇ ਬੈਠੇ ਆ, ਕਿਉਂ ਸਮਾਂ ਖਰਾਬ ਕਰ ਰਹੇ ਆ? ਜੇ ਤੁਸੀਂ ਬੱਸਾਂ ਮੰਗਵਾਓਗੇ ਤਾਂ ਪੰਜਾਬ ਦੇ ਲੋਕ ਤੁਹਾਡੇ ਨਾਲ ਖੜਨਗੇ, ਮੈਂ ਜ਼ਰੂਰ ਖੜੂੰਗਾ। ਕਰੋ ਏਕਾ ਕਿਹੜਾ ਕਰਦੇ ਆ। ਗੱਲਾਂ ਦੇ ਕੜਾਹ ਨਹੀਂ ਬਣਾਈਦੇ ਜਨਾਬ, ਗੱਲਾਂ ਦੇ ਕੜਾਹ ਨਹੀਂ ਬਣਾਈਦੇ। ਪੰਜਾਬ ਦੇ ਲੋਕਾਂ ਦਾ ਸਵਾਰੋ ਕੀ ਸਵਾਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਧਾਨ ਸਭਾ 'ਚ ਮੁੱਦਾ ਰੱਖੋ ਲੋਕਾਂ ਦਾ, ਲੋਕਾਂ ਪ੍ਰਤੀ ਮੁੱਦਾ ਰੱਖੋ। ਉਹ ਲੜਨ ਵਾਸਤੇ ਨਹੀਂ ਗੀ, ਉਹ ਲੋਕ ਤਿੰਨ ਕਰੋੜ ਲੋਕਾਂ ਦਾ ਭਵਿੱਖ ਸਵਾਰਨ ਵਾਸਤੇ ਆ। ਤਾਂ ਸੱਤਰ ਸਾਲ ਐਂ ਲੰਘੇ ਜਿਵੇਂ ਤੁਸੀਂ ਲੰਘਾਈ ਜਾਂਦੇ, ਯਾਦ ਰੱਖੋ।